ਜਦੋਂ ਬੰਦੇ ਦਾ ਅੰਤ ਵੇਲਾ ਆਉਂਦਾ ਤਾਂ ਉਹ ਕੀ ਕਹਿੰਦਾ ਰੱਬ ਨੂੰ? ਕਹਿੰਦਾ, ਸਾਰੀ ਉਮਰ ਮੈਂ ਜਾਣ ਬੁੱਝ ਕੇ ਕਰਦਾ ਰਿਹਾ ਗੁਸਤਾਖੀਆਂ, ਅੰਤ ਵੇਲਾ ਜਦੋਂ ਮੇਰਾ ਆਇਆ ਮੈਂ ਮੰਗਣ ਲੱਗ ਗਿਆ ਮਾਫੀਆਂ। ਗੁਨਾਹ ਮੈਂ ਐਸੇ ਕੀਤੇ ਦਾਤਾ ਬਖਸ਼ਣ ਦੇ ਜੋ ਯੋਗ ਨਹੀਂ, ਮੈਨੂੰ ਨਰਕਾਂ ਦੇ ਵਿੱਚ ਸੁੱਟ ਦੇਵੀਂ, ਮੈਨੂੰ ਰਤਾ ਵੀ ਹੋਣਾ ਸੋਗ ਨਹੀਂ। ਅੱਜ ਤਿਆਗਣ ਲੱਗਿਆ ਹਾਂ ਮੈਂ ਤੇਰੇ ਦਿੱਤੇ ਇਸ ਜਾਮੇ ਨੂੰ, ਔਖਾ ਸੌਖਾ ਕਰ ਲਿਓ ਤੁਸੀਂ ਕਬੂਲ ਮਾਫੀ ਨਾਮੇ ਨੂੰ। ਦੇਖ ਕੇ ਸੜਨ ਦੀ ਆਦਤ ਸੀ ਮੈਨੂੰ ਹੋਰਾਂ ਦੀਆਂ ਤਰੱਕੀਆਂ ਨੂੰ, ਕਦੇ ਸਿਰ ਤੋਂ ਮੈਂ ਲਾਹੁੰਦਾ ਨਹੀਂ ਸੀ ਇਸ ਭਾਰੀ ਈਗੋ ਦੀਆਂ ਪੰਡਾਂ ਚੱਕੀਆਂ ਨੂੰ। ਨਾਮ ਜਪਣ ਦਾ ਵੇਲਾ ਨਹੀਂ ਸੀ ਆ ਮੈਨੂੰ ਵੱਡੇ ਕਾਮੇ ਨੂੰ, ਬਸ ਔਖਾ ਸੌਖਾ ਕਰ ਲਿਓ ਅੱਜ ਮਨਜ਼ੂਰ ਮਾਫੀ ਨਾਮੇ ਨੂੰ। ਮਾਂ-ਬਾਪ ਦੀ ਗੱਲ ਕਦੇ ਵੀ ਮੈਂ ਸਿਰ ਮੱਥੇ ਲਾ ਮੰਨੀ ਨਾ, ਜੋ ਗੁਰਬਾਣੀ ਆਖੇ ਇੱਕ ਗੱਲ ਵੀ ਮੈਂ ਲੜ ਨਾਲ ਬੰਨੀ ਨਾ। ਮਲੌਦ ਵਾਲਾ ਸ਼ਿੰਦਾ ਆਖੇ ਹਜ਼ੂਰ ਕਰ ਲਿਓ ਕਬੂਲ ਮਾਫੀ ਨਾਮੇ ਨੂੰ, ਟਾਈਮ ਲੱਗਿਆ ਤਾਂ ਪੜ੍ਹ ਲਿਓ ਜ਼ਰੂਰ ਮਾਫੀ ਨਾਮੇ ਨੂੰ, ਟਾਈਮ ਲੱਗਿਆ ਤਾਂ ਪੜ੍ਹ ਲਿਓ ਜ਼ਰੂਰ ਮਾਫੀ ਨਾਮੇ ਨੂੰ।